ਜੀ ਸਾਰਿਆਂ ਨੂੰ। ਬਾਈ ਜੀ, ਜਿੰਨੇ ਜਿੰਨੇ ਭਰਾ ਚਮਕੀਲੇ ਬਾਈ ਨੂੰ ਪਿਆਰ ਕਰਦੇ ਆ ਤੇ ਗੀਤ ਬਾਈ ਧਾਰਮਿਕ, ਕਦੇ ਰੱਬ ਦਾ ਨਾਂ ਲੈਣਾ ਵੀ ਜ਼ਰੂਰੀ ਹੈ ਬਾਈ, ਹਨਾ? ਤੇ ਸਾਰੇ ਜਾਣੇ ਬਾਈ ਸੁਣੋ ਗੀਤ। ਹੋ ਮੇਰੀ ਮੇਰੀ ਕਰਦਾ ਹੈ ਬੰਦਿਆ, ਮੇਰੀ ਮੇਰੀ ਕਰਦਾ ਹੈ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਹੈ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਹੈ ਬੰਦਿਆ, ਕਰਦਾ ਸੀ ਮੇਰੀਆਂ ਮੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਹੋ ਮੁੱਠੀਆਂ ਮੀਚ ਕੇ ਆਇਆ ਬੰਦਿਆ, ਮੁੱਠੀਆਂ ਮੀਚ ਕੇ ਆਇਆ ਬੰਦਿਆ, ਖਾਲੀ ਹੱਥ ਵਿਛਾਇਆ ਬੰਦਿਆ, ਗਿਆ ਨਾ ਮੁੜ ਕੇ ਆਇਆ ਬੰਦਿਆ, ਗਿਆ ਨਾ ਮੁੜ ਕੇ ਆਇਆ ਬੰਦਿਆ, ਦਿੰਦਾ ਪਾਪਾਂ ਦੀਆਂ ਗੇੜੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਹੋ ਸੁੰਨੇ ਰਹਿ ਗਏ ਮਹਿਲ ਮੁਨਾਰੇ, ਸੁੰਨੇ ਰਹਿਣੇ ਮਹਿਲ ਮੁਨਾਰੇ, ਤੂੰ ਰੀਝਾਂ ਦੇ ਨਾਲ ਅਸਾਰੇ, ਸੰਗ ਛੱਡ ਗਏ ਤੇਰਾ ਮਿੱਤਰ ਪਿਆਰੇ, ਸੰਗ ਛੱਡ ਗਏ ਤੇਰਾ ਮਿੱਤਰ ਪਿਆਰੇ, ਕਰਦਾ ਸੀ ਮੇਰੀਆਂ ਮੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਹੋ ਏਕਮਕਾਰ ਦਾ ਨਾਮ ਹੈ ਰਹਿਣਾ, ਏਕਮਕਾਰ ਦਾ ਨਾਮ ਹੈ ਰਹਿਣਾ, ਘਰਿਆਂ ਲੋਕਾਂ ਬੈਠੇ ਨਹੀਂ ਰਹਿਣਾ, ਕਾਰੋਬਾਰੀ ਜਾਣਾ ਪੈਣਾ, ਕਾਰੋਬਾਰੀ ਜਾਣਾ ਪੈਣਾ, ਭਰੀਆਂ ਛੱਡ ਕੇ ਬੇੜੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਉਹ ਤੂੰ ਕਦੇ ਨਾ ਰੱਬ ਦਾ ਨਾਮ ਧਿਆਇਆ, ਕਦੇ ਨਾ ਰੱਬ ਦਾ ਨਾਮ ਧਿਆਇਆ, ਡੰਗ ਗਈ ਤੈਨੂੰ ਮੌਤ ਤੇ ਮਾਇਆ, ਐਵੇਂ ਹੀਰਾ ਜਨਮ ਗਵਾਇਆ, ਐਵੇਂ ਹੀਰਾ ਜਨਮ ਗਵਾਇਆ, ਕੀ ਚਮਕੀਲੇ ਤੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾਂ ਤੇਰੀਆਂ। ਬਾਈ ਜੀ, ਜੇ ਗੀਤ ਵਧੀਆ ਲੱਗਿਆ ਨਾ ਤੇ ਸਾਰੇ ਜਾਣੇ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਜਿੰਨੇ ਭਰਾ ਬਾਈ ਚਮਕੀਲੇ ਜੀ ਨੂੰ ਪਿਆਰ ਕਰਦੇ ਆ, ਸਤਿ ਸ਼੍ਰੀ ਅਕਾਲ ਬਾਈ।